ਸਰਦਾਰ ਹਰਮੀਤ ਸਿੰਘ ਤਰਨਤਾਰਨ ਸ਼ਹਿਰ ਦੇ ਨੁਮਾਇੰਦੇ ਆ ਜੀ ਔਰ ਲੋਕਲ ਇੱਥੋਂ ਦੇ ਹੀ ਜਨ- ਜੰਮੇ ਪੱਲੇ ਆ ਜੀ, ਇਹਨਾਂ ਗਲੀਆਂ ਵਿੱਚ ਹੀ ਖੇਡੇ ਆ ਔਰ ਅ, ਸ਼ਹਿਰ ਦੇ ਗਲੀ ਗਲੀ, ਚੱਪੇ ਚੱਪੇ 'ਚ ਵਾਕਫ ਆ ਜੀ, ਸਾਰਿਆਂ ਨੂੰ ਜਾਣਦੇ ਆ ਔਰ ਵਿਕਾਸ ਵੀ ਜਿਹੜਾ ਵਾ ਉਹ ਪਹਿਲ ਦੇ ਆਧਾਰ ਤੇ ਜਿਹੜਾ ਵਾ ਸ਼ਹਿਰ ਦੇ ਕੰਮ ਕਰਵਾ ਸਕਦੇ ਆ, ਕਿਉਂਕਿ ਸਰਕਾਰ ਵੀ ਦੇਖੋ ਉੱਪਰ ਆਮ ਆਦਮੀ ਪਾਰਟੀ ਦੀ ਆ, ਤੇ ਉਹਦੇ ਮੁਤਾਬਕ ਜਿਹੜਾ ਸਰਦਾਰ ਹਰਮੀਤ ਸਿੰਘ ਨੂੰ ਵੋਟ ਪਾ ਕੇ ਜਿਤਾਉਣਾ ਚਾਹੀਦਾ ਵਾ, ਕਿਉਂਕਿ ਦੇਖੋ ਪਿਛਲੇ ਸਮੇਂ ਵੀ ਉਹਨਾਂ ਨੇ ਸ਼ਹਿਰ ਦਾ ਬਹੁਤ ਵਿਕਾਸ ਕਰਾਇਆ ਸੀ ਜੀ। ਉਹਨਾਂ ਦੀ ਹੀ ਕਾਰਿਆਕਾਲ ਦੇ ਵਿੱਚ ਅਤੇ ਸਟੋਮ ਸੀਵਰ ਪਏ, ਜੋ ਪੰਜਾਬ 'ਚ ਮੇਰੇ ਖਿਆਲ ਘੱਟ ਹੀ ਸ਼ਹਿਰਾਂ 'ਚ ਪਏ ਹੋਣਗੇ। ਔਰ ਇੱਕ ਹੋਰ ਗੱਲ ਆ ਜੀ, ਉੱਪਰ ਸਰਕਾਰ ਵੀ ਆਮ ਆਦਮੀ ਪਾਰਟੀ ਦੀ ਆ ਔਰ ਇੱਕ ਡੇਢ ਸਾਲ ਦਾ ਸਾਰਾ ਸਮਾਂ ਰਹਿ ਗਿਆ ਔਰ ਮੇਰੇ ਮੁਤਾਬਕ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਜਿਹੜਾ ਵੋਟ ਪਾ ਕੇ ਜਿਤਾਉਣਾ ਚਾਹੀਦਾ, ਜਿਹਦੇ ਨਾਲ ਸ਼ਹਿਰ ਦਾ ਵਿਕਾਸ ਕੰਮ ਜਿਹੜੇ ਵੱਡੇ ਪੱਧਰ ਤੇ ਹੋ ਸਕਦੇ ਆ ਜੀ। ਦੇਖੋ, ਪਚਾਸੀ ਪਰਸੈਂਟ ਘਰਾਂ ਦਾ ਜਿਹੜਾ ਬਿਜਲੀ ਦਾ ਬਿੱਲ ਆ ਉਹ ਜ਼ੀਰੋ ਆ ਰਿਹਾ ਵਾ ਜੀ। ਔਰ ਚਲੋ ਇਹ ਕਹਿਣ ਵਾਲੀ ਗੱਲਾਂ ਨਹੀਂ ਆ, ਮੇਰੇ ਵੀ ਹੈਗੇ ਇੱਕ ਦੋ ਅ, ਮਕਾਨ ਜਿੱਥੇ ਬਿੱਲ ਕੋਈ ਨਹੀਂ ਆ ਰਿਹਾ। ਦੇਖੋ, ਆਮ ਬਹੁਤ ਲੋਕਾਂ ਦਾ ਵਾ ਜਿਹੜੀ ਇਹ ਪ੍ਰੋਬਲਮ ਸੀ, ਅੱਗੇ ਬੱਤੀ ਦਾ ਬਿੱਲ ਬਹੁਤ ਆਉਂਦਾ ਸੀ, ਜ਼ੀਰੋ ਆ ਰਿਹਾ ਵਾ। ਹੋਰ ਵੀ ਕੰਮ ਹੋਏ ਆ ਜੀ, ਲੇਕਿਨ ਇਹ ਗੱਲ ਆ ਜੀ, ਤਿੰਨ ਸਾਲ 'ਚ ਸਾਰੇ ਕੰਮ ਤੇ ਹੋ ਨਹੀਂ ਜਾਂਦੇ, ਟਾਈਮ ਲੱਗਦਾ ਵਾ। ਅੱਗੇ ਵੀ ਮੌਕਾ ਮਿਲੂਗਾ ਔਰ ਜ਼ਰੂਰ ਅ, ਸਰਦਾਰ ਭਗਵੰਤ ਸਿੰਘ ਜੀ ਮਾਨ ਜਿਹੜਾ ਸ਼ਹਿਰ ਦੇ ਕੰਮ ਕਰਵਾਉਣਗੇ ਜੀ ਔਰ ਪੰਜਾਬ ਦੇ ਕੰਮ ਕਰਵਾਉਣਗੇ ਜੀ।